ਆਪਣੇ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਆ। ਬਲਕਾਰ ਸਿੰਘ ਗਿੱਲ ਖੇਤੀਬਾੜੀ। ਬਾਈ ਲਾਇਕ ਲੋਕ ਕਰ ਦਿਆ ਕਰੋ, ਸਾਰੀ ਵੀਡੀਓ ਵੇਖ ਲਿਆ ਕਰੋ। ਜਿਹੜੇ ਨਵੇਂ ਵੀਰ ਆਉਂਦੇ ਆ,
ਆ ਖੇਡ ਕੋਈ ਪੁਆਇੰਟ ਤੋਂ ਕੀ ਲੈਣਾ ਸੀ? ਖੇਡ ਵੀ ਸਹੀ ਸੀ।
ਵੇਖੋ ਪਾਉਂਦੇ ਆ ਨਾ ਮੁੰਡੇ ਪਟਾਕੇ।
ਆ ਗਿਆ ਤੇ ਬਾਅਦ ਚ ਬਾਹਰ।
ਵੇਖੋ ਆ ਵੇਖ ਆ ਮੁੰਡੇ ਨੂੰ ਸਾਡੇ ਨੂੰ ਕੱਦ ਮਾਰ ਗਿਆ ਰੱਸੀ।
ਮਗਰ ਲਾ।
ਕੱਦ ਕੱਦ ਸਾਰਿਆਂ ਦੇ ਛੋਟੇ ਆ। ਉਹ ਲੱਭ ਕਹਿਣ ਦੀ ਗੱਲ ਨਹੀਂ ਲੱਭੀ, ਤੂੰ ਖੇਡਦਾ ਸਾਰਿਆਂ ਨੂੰ ਸੁਣ, ਤੂੰ ਡਰਦਾ ਨਹੀਂ। ਇਹ ਡਰ ਕੇ ਖੇਡਦੇ ਆ ਥੋੜਾ ਜਿਹਾ। ਉਹ ਸਾਡੇ ਵਾਲਾ ਬਹੁਤ ਸੋਹਣਾ ਖੇਡਦਾ ਬੰਦਾ, ਬਹੁਤ ਘੈਂਟ ਆ ਪੂਰਾ। ਉਹ ਬਾਲ ਬੂਲ ਬੜੀ ਮਾਰਦਾ। ਆ ਕੀ ਕਰਤਾ, ਮਾੜਾ ਜਿਹਾ ਪੰਪ ਦਿੱਤਾ ਉਹਦੀ ਬਾ ਬੇੜਾ ਧੋਤਾ। ਸਲਾਹਿਆ ਤਾਂ ਬਸ ਇਹਨਾਂ ਨੂੰ ਕੰਜਰਾਂ ਨੂੰ ਸਲਾਹ ਤਾਂ ਨਾਲ ਦੀ ਨਾਲ ਨਾਲ ਦੀ ਨਾਲ ਰੱਸੀ ਖਿੱਚਤੀ ਉਹਦੀ। ਹੈ ਦੱਸ ਹੈ ਨਾ ਨਾ ਆਪਾਂ ਬੱਤੀ ਨੰਬਰ ਲੈਣੇ ਆ ਪੂਰੇ ਬੱਤੀ ਤੁੰਨ ਕੇ, ਠੀਕ ਆ? ਆ ਕਿੱਧਰ ਘੱਲਤੀ ਜੈਲਦਾਰ ਨੇ, ਪੁੱਠੇ ਪਾਸੇ ਹੀ ਘੱਲਤੀ। ਇਹ ਬੈਕ ਇਹ ਬੈਕ ਮਾਰਦਾ, ਤੂੰ ਇੱਧਰ ਨੂੰ ਨਹੀਂ ਮਾਰਦਾ, ਬੈਕ ਕਿਉਂ ਮਾਰਦਾ ਨਾ?
ਨਹੀਂ ਸੀ, ਮੈਂ ਹੱਥ ਹੀ ਸੀਗੇ।
ਹੂੰ
ਤੇਰਾ ਮੂੰਹ ਇੱਧਰ ਨੂੰ ਹੀ ਤੂੰ ਇੱਧਰ ਸੀਗਾ।
ਇਹ ਮਾਰਦਾ ਹੀ ਬੈਕ ਆ।
ਓਏ ਅੱਠ ਪੰਜ ਹੋ ਗਏ ਤੇ ਮੈਚ ਦੇ ਜ਼ੋਰ ਲਾ ਲਓ, ਸੌ ਰੁਪਇਆ ਆ ਜੂਗਾ।
ਆ ਚੋਬਰਾਂ ਨੂੰ ਇੱਥੇ ਖੁਸ਼ ਵੀ ਕਰੀਦਾ ਬਾਈ। ਵੇਖੋ ਸਾਡੇ ਖਿਡਾਰੀ।
ਆ ਚੋਬਰ ਨੂੰ ਦੋ ਪੰਪ
ਹੁਣ ਸੋਲਾਂ ਫਰਵਰੀ ਨੂੰ ਆ ਮੁੰਡੇ ਨੇ ਪਾਉਣੇ ਆ ਪਟਾਕੇ, ਪੂਰੇ ਪਟਾਕੇ ਪਾਊਗਾ ਐ ਪੂਰੇ ਠੋਕ ਕੇ।
ਲੈਫਟਰ ਕੌਣ ਆ? ਲੈਫਟਰ ਲੈਫਟਰ ਕੌਣ ਆ?
ਉਹ ਹਾਂ ਉਦੋਂ ਖੇਡੀ ਆ, ਖੇਡਿਓ ਜਗਤਾਰ ਆਪਾਂ ਬਾਈ।
ਜਗਤਾਰ।
ਸੋਲਾਂ ਤੇ ਸਤਾਰਾਂ ਫਰਵਰੀ ਨੂੰ ਜੇ ਕਿਸੇ ਨੇ ਖੇਡਣਾ ਹੋਵੇ ਤੇ ਝੋਲਟ ਪਿੰਡ ਮੇਲਾ, ਵਾਲੀਬਾਲ ਦੇ ਮੈਚ ਵੀ ਹੋਣਗੇ ਤੇ ਕਬੱਡੀ ਦੇ ਮੈਚ ਵੀ ਹੋਣਗੇ। ਬਹੁਤ ਤਕੜੇ ਨਾਮ ਆ, ਤੁਹਾਨੂੰ ਫੋਟੋ ਪਾ ਦਿਆਂਗੇ ਤੇ ਆ ਜਿਓ। ਵੇਖੋ ਹੁਣ ਅੱਜ ਪੰਜ ਪੰਜ ਸੌ ਦੀ ਸ਼ਰਤ ਆ, ਐ ਪੂਰਾ ਠੋਕ ਠੋਕ ਕੇ ਪਾਉਂਦੇ ਆ ਮੁੰਡੇ।
ਆਏ।
ਵੇ ਦੀ ਬਾਲ ਮਾਰਤੀ, ਜਦੋਂ ਉਹਦੇ ਕੋਲੇ ਜਾਂਦੀ ਆ ਉਹਦੀ ਮੂਹਰੇ ਅੜ ਜਾਂਦੇ ਆ ਉਹਦੇ ਫਾਨਾ ਬਣ ਕੇ। ਹੂੰ ਵੇ ਆ ਵੇ ਆਏ ਲੈ, ਆਪ ਹੀ ਲਵਾ ਲਿਆ, ਆਪ ਹੀ ਲਵਾ ਲਿਆ ਵੱਡੇ ਖਿਡਾਰੀ ਨੇ। ਹੂੰ ਹੁਣ ਕਰਦਾ ਚਾਰ ਪੰਜ। ਐਨਕ ਲਾ ਕੇ ਖੇਡਿਆ ਕਰ ਚੋਪਰਾ, ਤੋੜ ਤੋੜ ਨਾ ਲਈ ਐਨਕ। ਇਹ ਬਾਈ ਰੱਸੀ ਵਾਲੀ ਖੇਡਦੇ ਆ ਜਵਾਕ।
ਕੇ ਦੱਸ।
ਇਹ ਘਰੇ ਪੱਠੇ ਪਾਉਂਦੇ ਆ ਨਾ, ਰੱਸੀ ਖਿੱਚ ਕੰਮ ਕਰਦੇ ਰੱਸੀ ਹੈ।
ਆ ਆ ਦੱਸ, ਇਹਦੇ ਬਾਰੇ ਵੀ ਦੱਸ।
ਤੇ ਇਹ ਵੀ ਰੱਸੀ ਖਿੱਚਦੇ, ਇਹ ਦੂਜੀ ਖਿੱਚਦੇ ਆ, ਤੂੰ ਦੂਜੀ ਕਹਿੰਦਾ ਕਿਉਂ?
ਸੱਤ ਦਸ।
ਇਹ ਇਹ ਪੱਕੀ ਰੱਸੀ ਖਿੱਚਦੇ ਆ, ਤੂੰ ਦੂਜੀ ਰੱਸੀ ਖਿੱਚਦਾ। ਸਾਰੇ ਵੀਰਾਂ ਦਾ ਧੰਨਵਾਦ ਬਾਈ।